ਯਾਰ ਵੈਸੇ ਹੁਣ ਥੋੜ੍ਹਾ ਪਛਤਾਵਾ ਹੋਣ ਡਿਆ ਵਾ ਕਿ ਜੇਕਰ ਮੈਨੂੰ ਪਹਿਲਾਂ ਪਤਾ ਹੁੰਦਾ ਨਾ ਕਿ ਆਹ ਚੈੱਕ ਕਰੋ, ਵੱਡੇ ਬੋਏ ਐਵੇਂ ਦਾ ਦੀਂਹਦਾ ਏ। ਤਾਂ ਹੋਰ ਯਾਰ ਫਿਰ ਕੀ ਹਾਲ ਚਾਲ ਹੈ ਸਾਰੇ ਜਣਿਆਂ ਦਾ? ਤਾਂ ਅੱਜ ਨਾ ਸਵੇਰ ਦੀ ਸਟਾਰਟਿੰਗ ਕੀਤੀ ਆਪਾਂ, ਵੈਸੇ ਤਾਂ 11:30 ਹੋ ਗਏ, ਕੀ ਸਟਾਰਟਿੰਗ ਕਰਨੀ। ਇਹ ਸਵੇਰੇ ਸਵੇਰੇ ਉੱਠੇ ਹੀ 11, 11:30 ਵਜੇ ਆ। ਤੇ ਹੁਣ ਆਪਾਂ ਚੱਲੇ ਆ ਕਾਲਜ, ਕਿਉਂਕਿ ਅੱਜ ਨਾ ਫੋਰਥ ਸਮੈਸਟਰ ਦੀ ਐਡਮਿਸ਼ਨ ਕਰਾਉਣੀ ਆ, ਫੀਸ ਦੇਣੀ ਆ, ਤੇ ਉਹ ਕਰਕੇ ਆਉਣੇ, ਥੋੜ੍ਹਾ ਕੰਮ ਹੈਗਾ। ਤਾਂ ਯਾਰ ਇੱਥੇ ਨਾ ਟ੍ਰੈਫਿਕ ਜਿਹਾ ਬੜਾ ਹੋਇਆ ਪਿਆ ਗੁਰੂਆ, ਮੈਂ ਨਾ ਪਿੱਛੇ ਲੰਬੀਆਂ ਲਾਈਨਾਂ ਲੱਗੀਆਂ ਪਈਆਂ ਜੇ, ਇੰਨੀਆਂ ਜ਼ਿਆਦੀਆਂ ਕੀ ਦੱਸੀਏ। ਤੇ ਮੇਰਾ ਤਾਂ ਨਹੀਂ ਜੀ ਕਰਦਾ ਯਾਰ ਕੰਬਲ ਚੋਂ ਨਿਕਲਣ ਬਿਨਾਂ ਧੁੱਪ ਦੇ, ਪਰ ਕੀ ਕਰ ਸਕਦੇ, ਜਾਣਾ ਹੀ ਪੈਣਾ ਹੁਣ, ਕਿਉਂਕਿ ਪਰਸੋਂ ਦਾ ਕਿਤੇ ਨਾ ਪਲਾਨ ਹੈਗਾ ਇੱਕ ਜਗ੍ਹਾ ਤੇ ਜਾਣ ਦਾ, ਉਹ ਤੁਹਾਨੂੰ ਪਰਸੋਂ ਹੀ ਪਤਾ ਲੱਗੂਗਾ। ਤੇ ਇਹ ਕਰਕੇ ਫਿਰ ਅੱਜ ਹੀ ਸਾਰਾ ਕੁਝ ਕਰਨਾ ਪੈਣਾ, ਕਿਉਂਕਿ ਫਿਰ ਲੰਘ ਗਿਆ ਟਾਈਮ। ਲਾਸਟ ਡੇ 10 ਆ, ਅੱਜ 8 ਆ। ਫਿਰ ਚਲੋ ਬੱਸ ਅੱਡੇ ਆ ਗਿਆ ਮੈਂ, ਲਾਈਨ ਬੜੀ ਲੰਬੀ ਟ੍ਰੈਫਿਕ ਟਰੂਫਿਕ ਦੀ। ਉਹ ਬੱਸ ਖਲੋਤੀ ਹਰੀ ਜਿਹੀ, ਜਾ ਕੇ ਵਿੱਚ ਬਹਿੰਦੇ ਆ। ਯਾਰ ਜਿਹੜੀ ਬੱਸ ਦੇ ਵਿੱਚ ਮੈਂ ਬੈਠਾ ਜਾ ਕੇ, ਤੇ ਉਹ ਵਾਲਾ ਭਾਈ ਆਂਹਦਾ ਕਿ ਨਹੀਂ, ਇਹ ਵਾਲੀ ਹਲੇ ਨਹੀਂ ਜਾਣੀ, ਜੇਕਰ ਛੇਤੀ ਜਾਣਾ ਤੇ ਇੱਥੋਂ ਅੱਗੇ ਇੱਕ ਹੋਰ ਬੱਸ, ਉੱਥੇ ਜਾ ਕੇ ਬਹਿਣਾ ਪੈਣਾ। ਤੇ ਫਟਾਫਟ ਚੱਲਦੇ ਇਸ ਤੋਂ ਪਹਿਲਾਂ ਕਿ ਉਹ ਤੁਰ ਪਏ। ਚਲੋ ਯਾਰ, ਬੱਸ ਦਾ ਸਫ਼ਰ ਕਰਕੇ ਆਪਾਂ ਕਾਲਜ ਆ ਗਏ ਆਂ, ਐਡਮਿਸ਼ਨ ਕਰਾ ਕੇ ਆਉਣਾ, ਪੈਸੇ ਪੂਸੇ ਦੇ ਕੇ ਆਉਣਾ, ਬਸ ਆਇਆ 2 ਮਿੰਟ ਚ। ਉਹ ਯਾਰ ਮੈਨੂੰ ਤਾਂ ਲੱਗਾ ਕਿਤੇ ਪਿਛਲੀ ਵਾਰੀ ਵਾਂਗੂ ਕਾਲਜ ਜਮ੍ਹਾਂ ਕਰਾਉਣੀ, ਬਟ ਉਹ ਤਾਂ ਕਹਿੰਦੇ ਹੁਣ ਆਨਲਾਈਨ ਹੋ ਗਿਆ ਵਾ ਸਾਰਾ ਕੁਝ, ਜਾਂ ਤਾਂ ਆਨਲਾਈਨ ਕਰਾ ਸਕਦੇ ਜਾਂ ਬੈਂਕ ਜਾ ਕੇ ਕਰਾ ਸਕਦੇ ਆ। ਤੇ ਫਾਰਮ ਜਿਹਾ ਮੇਰੇ ਤੋਂ ਹੈਗਾ ਇੱਕ, ਤੇ ਮੈਂ ਭਰਵਾ ਲਿਆ ਏ, ਠੀਕ ਹੈ। ਹੁਣ ਜਾ ਕੇ ਤੇ ਬੈਂਕ 'ਚ ਜਾ ਕੇ ਆਪਾਂ ਜਮ੍ਹਾਂ ਕਰਵਾ ਕੇ ਆਉਂਦੇ ਆਂ, ਨਿਕਲਦੇ ਇੱਥੋਂ। ਮੈਂ ਹੁਣ ਇੱਥੇ ਆਏ ਬੱਸ ਅੱਡੇ ਬਹਿ ਜਾਈਏ ਥੋੜ੍ਹੀ ਦੇਰ ਆਪਣੇ, ਵਧੀਆ ਇਹਦੇ ਨਾਲ ਯਾਦਾਂ ਜੁੜੀਆਂ ਯਾਰ ਬੜੀਆਂ। ਚਲੋ ਥੋੜ੍ਹੀ ਦੇਰ ਬੈਠ ਕੇ ਤੇ ਚੱਲਦਾ ਘਰ ਨੂੰ। ਯਾਰ ਵੈਸੇ ਹੁਣ ਥੋੜ੍ਹਾ ਪਛਤਾਵਾ ਹੋਣ ਡਿਆ ਵਾ ਕਿ ਜੇਕਰ ਮੈਨੂੰ ਪਹਿਲਾਂ ਪਤਾ ਹੁੰਦਾ ਨਾ ਕਿ ਆਨਲਾਈਨ ਹੋ ਜਾਣਾ ਵਾ, ਮੈਂ ਫਿਰ ਘਰੇ ਬੈਠੇ ਹੀ ਕਰ ਦਿੰਦਾ ਯਾਰ, ਐਵੇਂ ਤਿਆਰ ਸ਼ਿਆਰ ਹੋ ਗਿਆ ਆ। ਇਦਾਂ ਦੀ ਠੰਡ ਚੱਲਣ ਡਈ ਅੱਜ ਕੱਲ੍ਹ। ਚਲੋ ਕੋਈ ਨਹੀਂ, ਹੁਣ ਬੱਸ ਦਾ ਵੇਟ ਕਰਦੇ ਆਂ, ਆਉਂਦੀ ਤੇ ਵੇਖਦੇ ਜਾਂਦੇ ਆਂ ਫਿਰ। ਇੱਕ ਤੇ ਲੰਘ ਗਈ ਭਰਾ, ਉਹਨੇ ਰੋਕਿਆ ਨਹੀਂ, ਸ਼ੂਕਦੀ ਗਈ ਹਰੀ ਜਿਹੀ ਬੱਸ ਸੀ, ਮਾਝੇ ਵਾਲਿਆਂ ਦੀ ਨਹੀਂ ਆ, ਉਹ ਉੱਡਦੀ ਗਈ ਭਰਾਵਾ। ਉਹਨੇ ਤੇ ਰੋਕਿਆ ਤੱਕ, ਮੈਂ ਵੇਖਿਆ ਤੱਕ ਨਹੀਂ ਮੇਰੇ ਵੱਲ। ਕੀ ਕਰ ਸਕਦੇ ਯਾਰ। ਹੁਣ ਨਾ ਮੈਂ ਭਿੱਖੀਵਿੰਡ ਫਿਰ ਵਾਪਸ ਆ ਗਿਆ ਵਾਂ ਤੇ ਬਸ ਹੁਣ ਬੈਂਕ ਪਹੁੰਚਦੇ ਆਂ ਤੇ ਪੈਸੇ ਜਮ੍ਹਾਂ ਕਰਾ ਕੇ ਫਿਰ ਘਰੇ ਚੱਲਾਂਗੇ। ਤੇ ਯਾਰ ਕਾਫੀ ਟਾਈਮ ਲੱਗ ਗਿਆ, ਪਰ ਆਪਣਾ ਕਰਾ ਆਏ ਆ ਹੁਣ ਤੇ ਮੇਰੇ ਖਿਆਲ ਨਾਲ 2 ਤੇ ਇੱਥੇ ਵੱਜ ਚੱਲੇ ਹੋਣੇ ਮੈਨੂੰ। ਹੁਣ ਜਾ ਕੇ ਘਰੇ ਰੋਟੀ ਖਾਈਏ, ਮੈਂ ਰੋਟੀ ਨਹੀਂ ਖਾ ਕੇ ਆਇਆ ਪਹਿਲਾਂ, ਮੈਨੂੰ ਲੱਗਾ ਥੋੜ੍ਹਾ ਹੀ ਟਾਈਮ ਲੱਗਣਾ ਹੈ। ਬੈਂਕ ਦੇ ਵਿੱਚ ਲਾਈਨ ਬੜੀ ਲੰਬੀ ਸੀ ਤੇ ਚਲੋ ਪਹੁੰਚੀਏ ਘਰੇ। ਅੱਜ ਕੀ ਮੈਂ ਨਾ ਸਵਾਹ ਗੁੱਡੀ ਉਡਾਉਣੀ ਆ, ਇੱਥੇ ਬੜਾ ਟਾਈਮ ਹੋ ਗਿਆ ਵਾ। ਚਲ ਕੋਈ ਨਹੀਂ। ਬਾਕੀ ਯਾਰ ਐਤਕੀਂ ਕਹਿ ਜਾਂਦੇ ਬੜੀ ਗੱਟੂਆਂ ਦੀ ਨਾ ਸ਼ਾਰਟੇਜ ਪਈ ਹੋਈ ਸਾਰੇ ਪਾਸੇ ਹੀ, ਜਿਹਨੂੰ ਪੁੱਛੋ ਗੱਟੂ ਨਹੀਂ ਮਿਲਣ ਡਿਆ ਕਿਤੋਂ, ਹਨਾ। ਤੇ ਮੇਰਾ ਵੀ ਵੇਖਦੇ ਆਂ ਕਿੱਦਾਂ ਕਰਨਾ ਐਤਕੀਂ, ਵੇਖਦੇ ਆਂ ਗੱਟੂ ਗੁੱਟੂ ਕਿੱਥੋਂ ਲਿਆਉਣਾ ਕੋਈ ਵਧੀਆ। ਮਤਲਬ ਮਿਲਣ ਦੇ, ਇਹ ਨਹੀਂ ਚੱਕਰ ਮਿਲਣ ਦੇ, ਜਿਹੜੇ ਮਿਲਣ ਦੇ ਉਹ ਬਹੁਤ ਬਕਵਾਸ ਮਿਲਣ ਦੇ ਆ। ਉਹ ਵੀ ਬੜਾ ਵੱਡਾ ਫੈਕਟਰ ਆ ਕਿ ਗੱਟੂ ਬੜੇ ਖਰਾਬ ਜਿਹੇ ਲੋਕੀ ਚਲਾਈ ਜਾਂਦੇ, ਕਿਉਂਕਿ ਹੁਣ ਮਹਿੰਗੇ ਕਰਤੇ ਨਾ, ਤੇ ਉਸ ਰੇਟ ਤੇ ਲੋਕ ਸਸਤੇ ਜਿਹੇ ਦੇਈ ਜਾਂਦੇ ਕਿ ਮਤਲਬ ਖਰਾਬ ਜਿਹੇ, ਜਿਹੜੇ ਡੋਰ ਇੰਨੀ ਪੱਕੀ ਨਹੀਂ ਆ। ਫਿਰ ਹੁਣ ਵੇਖਣਾ ਪੈਣਾ।
ਉਹ ਯਾਰ ਦੋਸਤ ਮਿਲ ਗਿਆ ਸੀ ਰਸਤੇ 'ਚ ਇੱਕ ਆਪਣਾ, ਤੇ ਉਹਦੇ ਨਾਲ ਗੱਲੀਂ ਆ ਲੱਗ ਗਿਆ। ਹੁਣ ਉਹਨੇ ਛੱਤ ਚੜ੍ਹਿਆ। ਤਿੰਨ ਚਾਰ ਗੁੱਡੀਆਂ ਹੈਗੀਆਂ ਨੇ ਉੱਤੇ ਅਸਮਾਨ 'ਚ ਦੇਖਣ ਨੂੰ ਮਿਲਦੀਆਂ ਨੇ। ਵੇਖਨੇ ਉਡਾਉਂਦੇ ਆਪਾਂ ਵੀ ਇੱਕ ਅੱਧੀ। ਠੰਡਾ ਜਿਹਾ ਹੋ ਗਿਆ ਮਾਹੌਲ ਜਿਹਾ ਅੱਜ। ਦਸਤਾਨੇ ਵੇਖੋ ਮੇਰੇ, ਘੈਂਟ ਲੱਗਦੇ ਆ। ਪਿਛਲੇ ਸਾਲ ਲਏ ਮੈਂ। ਮੈਂ ਹੁਣ ਪਾ ਲਈਏ, ਲਏ ਆ ਇੰਨੇ ਮਹਿੰਗੇ ਤੇ। ਇਹ ਭਰਾ ਆਨਲਾਈਨ ਮੰਗਾਇਆ ਸੀ, ਇੱਥੋਂ ਕਿਤੋਂ ਨਹੀਂ ਮਿਲਦੇ ਆਸੇ ਪਾਸੇ। ਮੈਨੂੰ ਡਿਜ਼ਾਈਨ ਬੜਾ ਵਧੀਆ ਲੱਗਾ ਸੀ, ਚੈੱਕ ਕਰੋ ਇੱਧਰ। ਮੈਂ ਫਿਰ ਆਨਲਾਈਨ ਮੰਗਾਇਆ ਸੀ। ਤਾਂ ਚਲੋ ਯਾਰ, ਆਪਾਂ ਨੂੰ ਤਾਂ ਵੈਸੇ ਭੁੱਖ ਲੱਗੀ ਹੋਈ ਸੀ ਤੇ ਆ ਰਹੀ ਆਪਣੀ ਸਬਜ਼ੀ ਅੱਜ ਦੀ, ਜੋ ਕਿ ਹੈ ਸ਼ਲਗਮ ਨਾਲ ਪਰੌਂਠੀਆਂ। ਚਲੋ ਖਾਂਦੇ ਆ। ਤੇ ਯਾਰ, ਉਹ ਨਾ ਮੈਂ ਆਪਣਾ ਫੋਨ ਚਾਰਜ ਕਰਨ ਡਿਆ ਸੀਗਾ ਤੇ ਹੁਣ ਇਹਦਾ 90% ਹੋ ਗਿਆ ਵਾ। ਤੇ ਹੁਣ ਮੈਂ ਸੋਚਣਾ ਇੱਕ ਮਿਨੀ ਵਲੌਗ ਆਪਣਾ ਕੱਲ੍ਹ ਵਾਲਾ ਐਡਿਟ ਕਰ ਲੈਂਦੇ ਆ ਤੇ ਫਿਰ ਆਪਾਂ ਪੋਵਿੰਡ ਵੀ ਜਾਣਾ ਵਾ। ਪਹਿਲਾਂ ਚਾਹ ਪੀਨੇ ਜਿਹੜੀ ਕਿ ਬਣ ਚੁੱਕੀ ਆ ਅੱਜ। ਸਭ ਕੁਝ ਲੇਟ ਹੈ ਮੇਰਾ, 12, 2 ਵਜੇ ਤੱਕ ਮੈਂ ਰੋਟੀ ਖਾਧੀ, ਹੁਣ ਚਾਹ ਪੀਣ ਲੱਗਾ ਵਾਂ। ਯਾਰ ਹੁਣ ਨਾ ਮੈਂ ਚਾਹ ਪੀ ਕੇ ਤੇ ਘਰੋਂ ਨਿਕਲ ਆਇਆ ਵਾਂ ਤੇ ਪੋਵਿੰਡ ਦੇ ਰਾਹ ਤੇ ਅੱਧੇ ਪਹੁੰਚ ਗਿਆ ਵਾਂ। ਬਾਕੀ ਯਾਰ ਮੇਰਾ ਨਾ ਏਦਾਂ ਚੱਲਦਾ ਕਿ ਮੈਂ ਨਾ ਪੂਰੀ ਦੁਨੀਆ ਤੋਂ ਆਪੋਜ਼ਿਟ ਚੱਲਣ ਡਿਆ ਹੁੰਦਾ। ਸਾਰੇ ਜਣੇ ਜਾਂਦੇ ਆ ਐਤਵਾਰ ਵਾਲੇ ਦਿਨ ਗੁਰਦੁਆਰੇ ਮੱਥਾ ਟੇਕਣ, ਠੀਕ ਆ। ਮੈਂ ਐਤਵਾਰ ਨਹੀਂ ਜਾਂਦਾ, ਮੈਂ ਐਤਵਾਰ ਕਦੀ ਵੀ ਨਹੀਂ ਜਾਂਦਾ, ਠੀਕ ਹੈ। ਪਤਾ ਨਹੀਂ ਕੀ ਮੈਨੂੰ ਐਤਵਾਰ ਨਾ ਜਾਣ ਦਾ ਜੀਅ ਨਹੀਂ ਕਰਦਾ। ਮੈਂ ਬਾਕੀ ਸਾਰੇ ਦਿਨ ਚੱਲ ਜੂਗਾ, ਐਤਵਾਰ ਥੋੜ੍ਹਾ ਜਿਹਾ ਹੁੰਦਾ ਯਾਰ ਛੱਡ ਪਰਾਂ, ਅੱਜ ਨਹੀਂ ਜਾਣਾ। ਉਹ ਯਾਰ ਬਸ ਥੋੜ੍ਹਾ ਹੀ ਰਹਿ ਗਿਆ, ਮੈਂ ਤੁਰ ਕੇ ਆਉਂਦਾ ਤੇ ਮੈਂ ਕਿਹਾ ਸਾਈਕਲ ਤੇ ਯਾਰ ਜਾਈ, ਠੰਡੀ ਹਵਾ ਆਈਦੀ ਹੈ। ਫਿਰ ਮੈਂ ਸਾਈਕਲ ਘਰੇ ਛੱਡ ਆਇਆ, ਮੈਂ ਤੁਰ ਕੇ ਜਾਓ। ਮਤਲਬ ਮੇਰਾ ਤਾਂ ਹਫ਼ਤਾ ਹੋ ਗਿਆ ਇੱਕ, ਮੈਂ ਤੁਰ ਕੇ ਹੀ ਆਉਂਦਾ ਹੁਣ। ਹੁਣ ਨਾ 5 ਵੱਜ ਗਏ ਆ ਤੇ ਮੈਂ ਗੁਰਦੁਆਰਾ ਸਾਹਿਬ ਪਹੁੰਚ ਗਿਆ ਵਾਂ ਤੇ ਅੰਦਰ ਚੱਲਦੇ ਆ। ਬਾਕੀ ਇੱਥੇ ਨਾ ਕਿਸੇ ਨੇ ਅੱਗ ਜਿਹੀ ਬਾਲੀ ਸੀ ਤਾਂ ਧੂੰਆਂ ਧੂੰਆਂ ਹੋ ਗਿਆ ਇੱਧਰ ਦੇਖੋ। ਉਹ ਥੋੜ੍ਹਾ ਲੱਗਦਾ ਬਾਲਣ ਦੀ ਜਾਚ ਨਹੀਂ, ਬੱਚੇ ਬਾਲਣ ਦੇ ਨੇ ਯਾਰ, ਮੇਰੇ ਵਰਗਾ ਪਲੋ ਬੰਦਾ ਬਾਲੇ ਤੇ ਫਿਰ ਨਹੀਂ ਹੁੰਦਾ ਏਦਾਂ। ਕੋਈ ਨਾ। ਤਾਂ ਚਲੋ ਯਾਰ, ਹੁਣ ਨਾ ਮੈਂ ਮੱਥਾ ਟੇਕ ਕੇ ਤੇ ਬਾਹਰ ਆ ਗਿਆ ਤੇ ਘਰੇ ਚੱਲਦੇ ਆ ਫਟਾਫਟ। ਹੁਣ ਰਾਤ ਹੋ ਜਾਣੀ ਥੋੜ੍ਹੀ ਦੇਰ ਨੂੰ, ਹੱਲੇ ਚਾਨਣਾ ਹੈਗਾ ਪਰ ਹਨੇਰਾ ਹੋ ਜਾਣਾ ਇੱਕਦਮ, ਪਤਾ ਲੱਗਣਾ। ਘਰੇ ਪਹੁੰਚ, ਠੰਡ ਵੀ ਵਾਹਵਾ ਹੋ ਗਈ ਹੈ। ਤਾਂ ਦੋਸਤੋ, ਮੈਂ ਨਾ ਜਦੋਂ ਪੋਵਿੰਡ ਤੋਂ ਵਾਪਸ ਆਉਣ ਡਿਆ ਨਾ ਤਾਂ ਮੈਨੂੰ ਮਿਲਿਆ ਸਾਹਿਲ, ਉਹਦਾ ਕਿ ਅੱਜ ਬਰਥਡੇ। ਤੇ ਆਹ ਚੈੱਕ ਕਰੋ, ਬਰਥਡੇ ਬੁਆਏ ਐਵੇਂ ਦਾ ਦਿਖਦਾ ਜੇ, ਠੀਕ ਆ। ਤੇ ਇੱਧਰ ਬਰਥਡੇ ਦੀ ਪਾਰਟੀ ਹੋ ਰਹੀ ਜੇ, ਠੀਕ ਆ। ਤੇ ਆਹ ਬਰਥਡੇ ਬੁਆਏ ਜਿਹੜਾ ਸਨੈਪਾਂ ਪਾਉਣ ਡਿਆ, ਤੇ ਇਹਨੇ ਸਨੈਪ ਪਾਉਣ ਨੂੰ ਵੀ ਅਸਿਸਟੈਂਟ ਰੱਖੇ ਹੋਏ ਆ, ਠੀਕ ਆ। ਕਿਆ ਵਧੀਆ ਲੱਗ ਰਿਹਾ ਜਨਾਬ ਹੁਣ ਤੇ। ਤਾਂ ਯਾਰ ਹੁਣ ਨਾ ਮੈਂ ਘਰੇ ਆ ਗਿਆ ਵਾਂ ਤੇ ਸਾਹਿਲ ਮੈਨੂੰ ਘਰੇ ਛੱਡ ਗਿਆ ਸੀ। ਬਾਕੀ ਹੁਣ ਬਸ ਆ ਕੇ ਤੇ ਨਹਾਉਣ ਲੱਗੇ ਆ ਤੇ ਨਹਾ ਧੋ ਕੇ ਆਪਾਂ ਬਹਿ ਜਾਂਗੇ ਆਰਾਮ ਨਾਲ, ਕੋਈ ਮੂਵੀ ਵਗੈਰਾ ਵੇਖਾਂਗੇ ਜੇਕਰ ਡਾਊਨਲੋਡ ਕੀਤੀ ਹੋਈ, ਤੇ ਨਹੀਂ ਕੀਤੀ ਤੇ ਬਾਏ। ਫਿਰ ਆਪਾਂ ਹੁਣ ਮਿਲਾਂਗੇ ਕੱਲ੍ਹ, ਕਿਉਂਕਿ ਹੁਣ ਨਾ ਰੈਗੂਲਰ ਵਲੌਗ ਬਣਾਇਆ ਕਰਨੇ ਆਪਾਂ। ਤੇ ਕੱਲ੍ਹ ਵਾਲਾ ਵਲੌਗ ਆਪਣਾ ਪਤੰਗਬਾਜ਼ੀ ਦਾ ਹੋਊਗਾ ਤੇ ਉਹ ਜ਼ਰੂਰ ਵੇਖਣ ਆਇਓ, ਠੀਕ ਆ। ਇਹ ਤੁਸੀਂ ਭਾਵੇਂ ਮੈਨੂੰ ਲੱਗਦਾ ਨਹੀਂ ਵੇਖਿਆ ਹੋਊਗਾ ਕਿਸੇ ਨੇ, ਤਾਂ ਵੀ ਮੈਂ ਕਹਿ ਦਿੰਦਾ।